ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਤੇ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਸੀ ਤੇ ਜਦੋਂ ਪੁਲਿਸ ਨੂੰ ਇਹਨਾਂ ਨੇ ਵੇਖਿਆ ਤਾਂ ਮੋਟਰਸਾਈਕਲ ਭਜਾ ਲਿਆ ਤੇ ਜਦੋਂ ਪੁਲਿਸ ਨੇ ਪਿੱਛਾ ਕਰਕੇ ਦੋਵਾਂ ਨੂੰ ਕਾਬੂ ਕੀਤਾ ਤਾਂ ਪੁਲਿਸ ਵੀ ਹੈਰਾਨ ਹੋ ਗਈ, ਕਿਉਂਕਿ ਜਦੋਂ ਤਲਾਸ਼ੀ ਲਈ ਗਈ ਤਾਂ ਇਹਨਾਂ ਦੋਵਾਂ ਕੋਲੋਂ ਇੱਕ ਕਿਲੋ ਹੈਰੋਇਨ ਬਰਾਮਦ ਹੋਈ ਤੇ ਪਤਾ ਲੱਗਿਆ ਹੈ ਕਿ ਇਹ ਹੈਰੋਇਨ ਇਹਨਾਂ ਨੇ ਪਾਕਿਸਤਾਨ ਤੋਂ ਮੰਗਵਾਈ ਸੀ। ਮਾਮਲਾ ਜਲਾਲਾਬਾਦ ਦਾ ਹੈ, ਜਿੱਥੇ ਕਿ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਨੌਜਵਾਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਉਹਨਾਂ ਦੱਸਿਆ ਹੈ ਕਿ ਆਰੋਪੀਆਂ ਨੂੰ ਕਾਬੂ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਰਿਮਾਂਡ ਹਾਸਲ ਕਰਕੇ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਜਾਏਗੀ।
ਇੱਕ ਮੋਟਰਸਾਈਕਲ ਨੂੰ ਕਾਬੂ ਕੀਤਾ ਜੋ ਜਲਾਲਾਬਾਦ ਤਰਫੋਂ ਆ ਰਿਹਾ ਸੀ।
ਜੀ।
ਦੋ ਜਣੇ ਸੀ ਮੋਟਰਸਾਈਕਲ ਤੇ, ਜੋ ਇਹਨਾਂ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਪਿੱਛੇ ਨੂੰ ਮੁੜਨ ਦਾ, ਭਜਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ, ਅ, ਉਹਨਾਂ ਕੋਲੋਂ ਇੱਕ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਸਰ, ਪਹਿਲਾਂ ਜਾਣਕਾਰੀ ਮਿਲੀ ਸੀ?
ਹਾਂਜੀ।
ਪਹਿਲਾਂ ਜਾਣਕਾਰੀ ਮਿਲੀ ਸੀ?
ਇਨਫੋਰਮੇਸ਼ਨ ਸੀ ਕਿ
ਅ, ਨਹੀਂ, ਦੌਰਾਨੇ ਗਸ਼ਤ ਸੀ ਇਹ।
ਦੌਰਾਨੇ ਗਸ਼ਤ।
ਹਾਂਜੀ।
ਤੇ ਸਰ, ਕਿੱਥੋਂ ਦੇ ਆ ਲੋਕ ਜਿਹੜੇ ਕਾਬੂ ਕੀਤੇ ਗਏ?
ਇਹ ਤੇ ਸੋਹਣਾ ਪਿੰਡ ਲ- ਸੋਹਣਾ ਸਾਦੜ, ਸਦ- ਸਦਰ ਕੀ ਪੈਂਦੇ ਪਿੰਡ ਇਹ ਸੋਹਣਾ ਸਾਦੜ ਦੇ ਨੇ, ਇੱਕੋ ਪਿੰਡ ਦੇ ਰਹਿਣ ਵਾਲੇ ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ।
ਜੀ।
ਹਾਂਜੀ।
ਕੋਈ ਪੁਰਾਣਾ ਇਹਨਾਂ ਦਾ ਰਿਕਾਰਡ ਹੈਗਾ, ਕ੍ਰਿਮੀਨਲ ਰਿਕਾਰਡ ਵਗੈਰਾ ਕਿ ਨਹੀਂ?
ਫਿਰ ਉਹ ਇਨਵੈਸਟੀਗੇਸ਼ਨ ਆਊਗੀ ਗੱਲ ਇਹ, ਪਹਿਲਾਂ ਕੋਈ ਨਹੀਂ ਮੇਰੇ ਕੋਲ ਪਰਚਾ ਨਹੀਂ ਕਰਨਾ।
ਕਿਸ ਤਰ੍ਹਾਂ ਦਾ ਮਾਮਲਾ ਜਿਹੜਾ ਹੁਣ ਫਿਰ ਦਰਜ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਜੀ।
ਅੱਗੇ ਜੋ ਵੀ ਹੋਊਗਾ ਤਫਤੀਸ਼ ਦੇ ਦੌਰਾਨ ਉਹਨੂੰ ਸਾਹਮਣੇ ਲਿਆਂਦਾ ਜਾਵੇ।
ਜੀ, ਇਹ ਸਰ ਕਿੰਨੇ ਲੋਕ ਸੀਗੇ?
ਇਹ ਦੋ ਜਾਣੇ ਸੀ, ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ।
ਹੂੰ।
ਕੋਈ ਪਤਾ ਲੱਗਾ ਹੋਰ ਵੀ ਸੀ ਨਾਲ ਕੋਈ?
ਨਹੀਂ, ਹੋਰ ਨਹੀਂ ਸੀ, ਦੋਨੋਂ ਹੀ ਸੀ ਮੋਟਰਸਾਈਕਲ।
ਸਰ, ਇਹ ਹੈਰੋਇਨ ਦਾ ਸੋਰਸ ਕੀ ਹੈ, ਮੰਨਿਆ ਜਾ ਸਕਦਾ ਹੈ, ਕਿੱਥੋਂ ਆਈ ਹੈ?
Cross border.
Pakistan ਕ੍ਰਾਸ ਬਾਰਡਰ ਹੈ ਸਰ।
ਹਾਂਜੀ। ਹਾਂਜੀ।
ਕਿਹੜਾ ਵਹੀਕਲ ਨਾਲ ਮਤਲਬ ਵਰਤਿਆ ਗਿਆ ਜੀ?
ਇਹ ਮੋਟਰਸਾਈਕਲ।
ਮੋਟਰਸਾਈਕਲ।
ਹਾਂਜੀ।
ਤੇ ਇਹ ਕਾਬੂ ਕੀਤੇ ਹੋਏ ਆ, ਅਹ, ਪੁਲਿਸ ਦੀ ਹਿਰਾਸਤ ਵਿੱਚ ਆ ਦੋਵੇਂ ਆਰੋਪੀ?
ਹਾਂਜੀ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।